ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਅਸੀਂ ਆਏ ਹਾਂ ਇੱਕ ਨਿਊ ਕਨਸੈਪਟ ਲੈ ਕੇ, ਤੇ ਉਹਦੇ 'ਚ ਹੈਗਾ ਪੰਤਾਲੀ ਦਿਨਾਂ 'ਚ ਪੈਸਿਆਂ ਨੂੰ ਦੋ ਗੁਣਾ ਕਰਿਆ ਜਾ ਸਕਦਾ। ਕਿਵੇਂ ਕਰਿਆ ਜਾ ਸਕਦਾ, ਉਹ ਅਸੀਂ ਦੱਸਦੇ ਹਾਂ ਤੁਹਾਨੂੰ ਅੱਗੇ। ਤੇ ਪਰ ਤੁਸੀਂ ਵੀਰੇ ਆਪਣੀ ਸਰਚ ਕਰਨੀ ਹੈ ਪਹਿਲਾਂ। ਮੈਂ ਕੋਈ ਫਾਈਨੈਂਸ਼ੀਅਲ ਐਡਵਾਈਜ਼ਰ ਨਹੀਂ, ਮੇਰੇ ਕਹਿਣ 'ਤੇ ਕੋਈ ਪੈਸਾ ਨਹੀਂ ਲਾਉਣਾ। ਪਹਿਲਾਂ ਤੁਸੀਂ ਦੇਖਣਾ, ਤੁਹਾਨੂੰ ਚੰਗਾ ਲੱਗੂਗਾ ਤਾਂ ਤੁਸੀਂ ਉਹਦੇ 'ਚ ਪੈਸੇ ਲਾਓ, ਨਹੀਂ ਚੰਗਾ ਲੱਗਦਾ ਤਾਂ ਬਿਲਕੁਲ ਨਾ ਲਾਓ, ਕਿਉਂਕਿ ਬਾਈ ਜੀ ਨਾ ਕੰਪਨੀਆਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ। ਤੁਸੀਂ ਮੇਰੇ 'ਤੇ ਕੱਲ੍ਹ ਨੂੰ ਕਲੇਮ ਕਰੋ, ਸੋ ਮੈਂ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਸੋ ਜਿਵੇਂ ਦੀਆਂ ਐਪਾਂ ਇਹ ਮਾਰਕੀਟ ਚੱਲ ਰਹੀਆਂ ਨੇ, ਮੈਂ ਉਹਨਾਂ ਬਾਰੇ ਚਾਨਣਾ ਪਾਊਂਗਾ। ਜਿਨ੍ਹਾਂ 'ਚ ਮੈਂ ਕੰਮ ਕਰ ਰਿਹਾ ਹਾਂ, ਮੈਂ ਇਨਕਮ ਕੱਢ ਰਿਹਾ, ਤੁਸੀਂ ਵੀ ਕੱਢ ਸਕਦੇ ਹੋ। ਸੋ ਵੀਰ ਜੀ, ਜ਼ਿਆਦਾ ਸਮਾਂ ਨਾ ਗਵਾਉਂਦੇ ਹੋਏ ਆਪਾਂ ਚੱਲਦੇ ਹਾਂ ਆਪਣੇ ਫੋਨ ਦੀ ਸਕਰੀਨ 'ਤੇ। ਮੈਂ ਤੁਹਾਨੂੰ ਦਿਖਾਉਣਾ ਕਿ ਮੈਂ ਕਿਹੜੀ ਕਿਹੜੇ ਐਪਾਂ 'ਚ ਕਿਵੇਂ ਕਿਵੇਂ ਕੰਮ ਕਰ ਰਿਹਾ, ਤੇ ਉਹਦੇ 'ਚ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਸਾਰੀ ਗੱਲ ਦੱਸੂੰਗਾ ਵੀਰੇ। ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ ਵੀਰੇ, ਪੂਰਾ ਦੇਖੋ ਤਾਂ ਕਿ ਤੁਹਾਨੂੰ ਉਹਦੇ 'ਚ ਫਿਰ ਪੂਰਾ ਗਿਆਨ ਆਊਗਾ ਵੀ ਕਿਵੇਂ ਹੁੰਦਾ, ਕੀ ਹੁੰਦਾ ਨਾ। ਕਈ ਵਾਰੀ ਤੁਸੀਂ ਸਕਿੱਪ ਕਰਕੇ ਦੇਖਦੇ ਹੋ ਤਾਂ ਅੱਧੀਆਂ ਗੱਲਾਂ ਉਹਦੇ 'ਚੋਂ ਮਿਸ ਹੋ ਜਾਂਦੀਆਂ ਨੇ। ਸੋ ਬਾਈ ਜੀ, ਪੂਰੀ ਵੀਡੀਓ ਦੇਖਿਓ, ਤੁਹਾਨੂੰ ਚੰਗਾ ਲੱਗੂਗਾ ਉਹਨਾਂ 'ਚ ਕੰਮ ਕਰੋ ਵੀਰੇ, ਨਹੀਂ ਚੰਗਾ ਲੱਗੂਗਾ ਨਾ ਕਰੋ। ਸੋ ਬਾਈ ਆਪਣੀ ਜ਼ਿੰਮੇਵਾਰੀ ਕੋਈ ਨਹੀਂ। ਤੇ ਹੁਣ ਕਿ ਆਪਾਂ ਨੇ ਕਿਵੇਂ ਉਹਨਾਂ 'ਚ ਕੰਮ ਕਰਨਾ। ਤੇ ਉਹ ਬਾਈ ਜੀ ਦੋ ਗੁਣਾ ਹੁੰਦਾ ਤੇ ਦੋ ਗੁਣਾ ਤੋਂ ਦਸ ਗੁਣਾ ਤੱਕ ਹੋ ਸਕਦਾ। ਮੰਨ ਲਓ ਵੀ ਦਸ ਹਜ਼ਾਰ ਦਾ ਇੱਕ ਲੱਖ ਤੱਕ ਹੋ ਸਕਦਾ, ਪੰਦਰਾਂ ਹਜ਼ਾਰ ਦਾ ਡੇਢ ਲੱਖ ਹੋ ਸਕਦਾ, ਵੀਹ ਹਜ਼ਾਰ ਦਾ ਦੋ ਲੱਖ ਹੋ ਸਕਦਾ। ਤੇ ਉਹ ਤੁਹਾਨੂੰ ਮੈਂ ਸਾਰਾ ਦੱਸੂੰਗਾ ਵੀਰੇ ਸਟੈਪ ਬਾਏ ਸਟੈਪ ਵੀ ਉਹਨਾਂ 'ਚ ਕਿਵੇਂ ਬਣਦਾ। ਤੇ ਹੈ ਨਾ, ਤੁਹਾਨੂੰ ਚੰਗਾ ਲੱਗਦਾ ਵੀਰੇ ਤਾਂ ਕਰ ਸਕਦੇ ਹੋ। ਇਹ ਮੇਰੇ ਤੋਂ ਪਹਿਲਾਂ ਗੱਲ ਮਿਸ ਹੋ ਗਈ ਸੀ, ਮੈਂ ਤਾਂ ਹੀ ਦੁਬਾਰਾ ਇਹਦਾ ਸਟੈਪ ਬਣਾਇਆ। ਤੇ ਤੁਸੀਂ ਦੇਖ ਸਕਦੇ ਹੋ ਕਿ ਪੈਸਾ ਉਹਦੇ 'ਚ ਦਸ ਗੁਣਾ ਕਿਵੇਂ ਹੁੰਦਾ ਹੈ। ਤੇ ਚੱਲਦੇ ਹਾਂ ਆਪਾਂ ਆਪਣੇ ਫੋਨ ਦੀ ਸਕਰੀਨ 'ਤੇ। ਤੁਸੀਂ ਵੀਰ ਜੀ ਵੀਡੀਓ ਦੇ ਨੀਚੇ ਮੋਰ 'ਤੇ ਕਲਿੱਕ ਕਰਕੇ ਅੱਗੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਇੱਕ ਲਿੰਕ ਖੁੱਲ੍ਹ ਜਾਣਾ। ਉਸ ਲਿੰਕ 'ਤੇ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਕੋਲੇ ਸਾਈਨ ਅਪ ਦਾ ਜਿਹੜਾ ਸਾਈਟ ਆ ਖੁੱਲ੍ਹ ਜਾਣੀ ਹੈ। ਤੇ ਉਹਦੇ 'ਚ ਸਭ ਤੋਂ ਫਸਟ 'ਤੇ ਤੁਸੀਂ ਆਪਣਾ ਯੂਜ਼ਰ ਨੇਮ ਭਰਨਾ ਹੈ। ਉਹ ਯੂਜ਼ਰ ਨੇਮ ਤੁਸੀਂ ਆਪਣਾ ਕੋਈ ਵੀ, ਜਿਵੇਂ ਮੈਂ ਇੱਕ ਡੈਮੋ ਅਕਾਊਂਟ ਬਣਾ ਰਿਹਾ, ਮੈਂ ਇਹਦੇ 'ਚ ਭਰਿਆ। ਦੇਖੋ, ਤੁਸੀਂ ਆਪਣਾ ਕੋਈ ਵੀ ਹੈ ਨਾ, ਜਾਂ ਆਪਦੇ ਨਾਂ ਦੇ ਚਾਰ ਅਕਸ਼ਰ ਰੱਖ ਕੇ ਪਿੱਛੇ ਡੇਟ ਆਫ ਬਰਥ ਵਗੈਰਾ ਪਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਤੇ ਪਾਸਵਰਡ ਹੈ ਜਿਹੜਾ ਤੁਸੀਂ ਉਹ ਵੀ ਆਪਣਾ ਕ੍ਰੀਏਟ ਕਰ ਸਕਦੇ ਹੋ, ਜਿੱਦਾਂ ਕਿ ਉਹਦੇ 'ਚ ਸਪੈਸ਼ਲ ਕਰੈਕਟਰ ਪਾ ਸਕਦੇ ਹੋ, ਜਿਵੇਂ ਆਪਣੇ ਨਾਂ ਦੇ ਚਾਰ ਅਕਸ਼ਰ, ਉਹਦੇ ਵਿੱਚ ਐਟ the rate ਪਾ ਕੇ ਡੇਟ ਆਫ ਬਰਥ ਪਾ ਸਕਦੇ ਹੋ, ਜਾਂ ਆਪਣੇ ਨਾਮ ਦੇ ਚਾਰ ਅਕਸ਼ਰ ਪਾ ਕੇ ਉਹਦੇ ਵਿੱਚ ਡਾਲਰ ਪਾ ਕੇ ਅਤੇ ਆਪਣੀ ਡੇਟ ਆਫ ਬਰਥ ਰੱਖ ਸਕਦੇ ਹੋ। ਅਤੇ ਇਹ ਪਾਸਵਰਡ ਵੀ ਜੀ ਜਿਹੜੇ ਆਪਾਂ ਨੇ ਦੋਨੋਂ ਭਰਨੇ ਨੇ, ਕਨਫਰਮ ਪਾਸਵਰਡ ਅਤੇ ਪਹਿਲਾ ਪਾਸਵਰਡ, ਇਹ ਸੇਮ ਹੀ ਹੋਣੇ ਚਾਹੀਦੇ ਆ, ਅਲੱਗ-ਅਲੱਗ ਨਹੀਂ ਹੋਣੇ ਚਾਹੀਦੇ ਜੀ। ਅਤੇ ਇਹ ਪਾਸਵਰਡ ਭਰਨ ਤੋਂ ਬਾਅਦ।
ਆਪਾਂ ਨੂੰ ਦੇਖੋ ਨੀਚੇ ਨੇ ਮੋਬਾਈਲ ਨੰਬਰ ਆਪਣਾ ਮੰਗਣਾ ਕਿ ਮੋਬਾਈਲ ਨੰਬਰ ਜਿਹੜਾ ਤੁਹਾਡਾ ਮੋਬਾਈਲ ਨੰਬਰ ਹੈ। ਜਿਵੇਂ ਕਿ ਮੈਂ ਐਗਜ਼ਾਮਪਲ ਦੇ ਤੌਰ 'ਤੇ ਮੋਬਾਈਲ ਨੰਬਰ ਮੈਂ ਇਹ ਕਿਸੇ ਦਾ ਫਿਲ ਕੀਤਾ। ਅਤੇ ਦੇਖੋ ਇਹ ਤੁਸੀਂ ਕਿਸੇ ਦਾ ਵੀ ਪਾ ਸਕਦੇ ਹੋ, ਪਰ ਕੀ ਹੈ ਨਾ, ਇਹਦੇ 'ਤੇ ਮੋਬਾਈਲ ਨੰਬਰ 'ਤੇ ਕੋਈ ਓ ਟੀ ਪੀ ਵਗੈਰਾ ਕੁਛ ਨਹੀਂ ਜਾਣਾ ਅਤੇ ਤੁਹਾਡੀ ਮੇਲ 'ਤੇ ਹੀ ਓ ਟੀ ਪੀ ਜਾਣਾ ਹੈ। ਜਿਵੇਂ ਕਿ ਮੈਂ ਇਹਦੇ 'ਚ ਮੰਨ ਲਓ ਨਾ ਆਪਣਾ ਮੋਬਾਈਲ ਨੰਬਰ ਹੈ ਜਿਹੜਾ ਉਹ ਐਡ ਕਰ ਰਿਹਾ, ਜਿਹੜਾ ਮੈਂ ਡੈਮੋ ਸੀ ਕਿਸੇ ਦਾ, ਕਿਸੇ ਦੋਸਤ ਦਾ ਮੈਂ ਮੋਬਾਈਲ ਨੰਬਰ ਐਡ ਕਰਤਾ। ਅਤੇ ਦੇਖੋ ਮੋਬਾਈਲ ਨੰਬਰ ਐਡ ਹੋ ਗਿਆ। ਉਸ ਤੋਂ ਬਾਅਦ ਆਪਾਂ ਨੇ ਇਹਦੇ 'ਚ ਮੇਲ I D ਹੈ ਜਿਹੜੀ ਆਪਣੀ ਉਹ ਫਿਲ ਕਰਨੀ ਹੈ, ਜਿਹੜੀ ਮੇਲ I D ਤੁਸੀਂ ਯੂਜ਼ ਕਰਦੇ ਹੋ। ਅਤੇ ਮੇਲ I D full fill ਕਰਨ ਤੋਂ ਬਾਅਦ ਆਪਾਂ ਨੇ ਉਸ ਤੋਂ ਨੀਚੇ ਗੈਟ ਦੀ ਆਪਸ਼ਨ ਆਉਣੀ ਹੈ ਅਤੇ ਉਹਦਾ ਮਤਲਬ ਹੈ ਕਿ ਇੱਕ ਓ ਟੀ ਪੀ ਹੈ ਜਿਹੜਾ ਉਹ ਇਸ ਮੇਲ 'ਤੇ ਜਾਊਗਾ। ਦੇਖੋ ਇੱਥੇ ਆਪਾਂ ਉਹਨੂੰ ਜਿਹੜਾ ਗੈਟ ਕਰ ਦਾਂਗੇ ਤਾਂ ਕਿ ਮੋਬਾਈਲ 'ਤੇ ਓ ਟੀ ਪੀ ਹੈ ਜਿਹੜਾ ਉਹ ਵਗ ਜੇ। ਉਸ ਤੋਂ ਨੀਚੇ ਦੇਖੋ ਰੈਫਰ ਕੋਡ, ਜਿੱਥੇ ਰੈਫਰ ਕੋਡ ਲਿਖਿਆ ਵੀਰ ਜੀ, ਜੇਕਰ ਤੁਸੀਂ ਉਸ ਲਿੰਕ ਨੂੰ ਕਾਪੀ ਕਰੋਗੇ ਤਾਂ ਉਹ ਸਿੱਧਾ ਆਪਣੇ ਆਪ ਚੱਕ ਲੂਗਾ। ਨਹੀਂ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਵੀ ਇਹ ਦਿੱਤਾ ਹੈ U Q V K M three six one, ਇਹ ਤੁਸੀਂ ਰੈਫਰ ਕੋਡ 'ਚ ਭਰਨਾ ਹੈ। ਅਤੇ ਇਹਦੇ ਭਰਨ ਦਾ ਫਾਇਦਾ ਇਹ ਹੋਣਾ ਕਿ ਤੁਹਾਨੂੰ ਡੇਢ ਸੌ ਡਾਲਰ ਹੈ ਜਿਹੜਾ ਉਹ ਕੰਪਨੀ ਵੱਲੋਂ ਟਰਾਇਲ ਤਿੰਨ ਦਿਨਾਂ ਦਾ ਮਿਲ ਜਾਣਾ ਫ੍ਰੀ, ਡੇਢ ਸੌ ਡਾਲਰ ਕੰਪਨੀ ਨੇ ਦੇਣਾ ਤੁਹਾਨੂੰ। ਸੋ ਮੇਰਾ ਲਿੰਕ ਯੂਜ਼ ਕਰਨ ਦਾ ਤੁਹਾਨੂੰ ਇਹ ਫਾਇਦਾ ਕਿ ਤੁਹਾਨੂੰ ਤਿੰਨ ਦਿਨਾਂ ਲਈ ਡੇਢ ਸੌ ਡਾਲਰ ਹੈ ਜਿਹੜਾ ਉਹ ਕੰਪਨੀ ਨੇ ਦੇਣਾ। ਅਤੇ ਉਸ ਤੋਂ ਬਾਅਦ ਦੇਖੋ ਹੁਣ ਓ ਟੀ ਪੀ ਆ ਚੁੱਕਿਆ ਅਤੇ ਆਪਾਂ ਨੇ ਅੱਗੇ ਦਾ ਪ੍ਰੋਸੈਸ ਹੈ ਜਿਹੜਾ ਹੁਣ ਇਸ ਤੋਂ ਬਾਅਦ ਸਟਾਰਟ ਹੋ ਜਾਣਾ। ਦੇਖੋ ਆਪਾਂ ਨੇ ਸਾਈਨ ਇਨ ਕਰ ਲਿਆ ਅਤੇ I am not a robot ਕਰਕੇ ਹੁਣ ਆਪਾਂ ਨੇ ਇਹਨੂੰ ਤੁਸੀਂ ਪਾਸਵਰਡ ਨੂੰ ਵੀ ਚੇਂਜ ਕਰ ਸਕਦੇ ਹੋ ਜਦੋਂ ਮਰਜ਼ੀ, ਕੋਈ ਇਸ਼ੂ ਨਹੀਂ ਹੈਗਾ। ਅਤੇ ਦੇਖੋ ਹੁਣ ਨੀਚੇ ਹੈ ਜਿਹੜੀ, ਹੁਣ ਦੇਖੋ ਇਹਦੇ 'ਚ ਡੇਢ ਸੌ ਡਾਲਰ ਕੰਪਨੀ ਨੇ ਜੋ ਦਿੱਤਾ ਸੀਗਾ, ਮੇਰਾ ਰੈਫਰ ਲਿੰਕ ਯੂਜ਼ ਹੋਣ ਕਰਕੇ ਇਹਦੇ 'ਚ ਡੇਢ ਸੌ ਜਿਹੜਾ ਡਾਲਰ ਹੈ ਉਹ ਕੰਪਨੀ ਨੇ ਦਿੱਤਾ।
ਇਹ ਤਿੰਨ ਦਿਨਾਂ ਵਾਸਤੇ ਰਹਿਣਾ ਜੀ। ਦੇਖੋ, ਡਿਪੋਜ਼ਿਟ ਦੇ ਸੈਕਸ਼ਨ 'ਤੇ ਜਾਣਾ ਸੀ। ਡਿਪੋਜ਼ਿਟ 'ਚ ਹੁਣ ਤੁਸੀਂ ਇੱਥੇ ਜੇ ਸੌ ਡਾਲਰ ਪਾਉਂਗੇ ਜੀ ਤਾਂ ਤੁਹਾਨੂੰ ਉਹਦਾ ਹਜ਼ਾਰ ਡਾਲਰ ਤੱਕ ਆਊਗਾ। ਜੇ ਤੁਸੀਂ ਡੇਢ ਸੌ ਡਾਲਰ ਪਾਉਂਗੇ ਤਾਂ ਉਹਦਾ ਪੰਦਰਾਂ ਸੌ ਡਾਲਰ ਆਊਗਾ। ਜੇ ਤੁਸੀਂ ਦੋ ਸੌ ਡਾਲਰ ਪਾਉਂਗੇ ਤਾਂ ਉਹਦਾ ਤੁਹਾਨੂੰ ਦੋ ਹਜ਼ਾਰ ਡਾਲਰ ਤੱਕ ਦੀ ਜਿਹੜੀ ਇਨਕਮ ਹੈ ਉਹ ਆਊਗੀ। ਇਹ ਇਨਕਮ ਹਰ ਇੱਕ ਪੰਤਾਲੀ ਦਿਨਾਂ ਬਾਅਦ, ਮੰਨ ਲਓ ਤੁਸੀਂ ਸੌ ਦਾ ਦੋ ਸੌ ਹੋ ਜਾਣਾ, ਅਗਲੇ ਵਾਰੀ ਫਿਰ ਸੌ ਦਾ ਦੋ ਸੌ ਹੋ ਜਾਣਾ। ਜਿੰਨੇ ਤੁਸੀਂ ਇਹਦੇ ਵਿੱਚ ਰੱਖ ਰਹੇ ਹੋ ਤਾਂ ਉਹਦੇ ਜਿਹੜਾ ਦੋ ਗੁਣਾ ਹੁੰਦੇ ਰਹਿਣਗੇ ਪੈਸੇ। ਅਤੇ ਦੇਖੋ, ਹੁਣ ਆਪਾਂ ਇਹਦੇ 'ਚ ਇਹ ਹੰਡਰਡ ਡਾਲਰ ਦੀ ਲਾ ਰਹੇ ਸੀਗੇ ਅਤੇ ਹੁਣ ਆਪਾਂ ਨੇ ਇਹਨੂੰ ਕੋਡ ਨੂੰ ਸਕੈਨ ਕਰਕੇ ਆਪਾਂ ਇਹਦੇ 'ਚ ਹੰਡਰਡ ਡਾਲਰ ਹੁਣ ਪਾਏ ਆ। ਇਹਨੂੰ ਤੁਸੀਂ ਸਾਈਡ ਤੋਂ ਕਲਿੱਕ ਕਰਕੇ add a home to screen ਕਰ ਸਕਦੇ ਹੋ ਤਾਂ ਕਿ ਤੁਹਾਨੂੰ ਵਾਰ-ਵਾਰ ਲਿੰਕ 'ਤੇ ਜਾ ਕੇ ਕਲਿੱਕ ਕਰਨ ਦੀ ਲੋੜ ਨਾ ਪਵੇ। ਅਤੇ ਇਹ ਹੁਣ ਆਪਾਂ ਨੇ ਇਹਨੂੰ ਸਕਰੀਨ 'ਤੇ ਵੀ ਰੱਖ ਲਿਆ। ਦੇਖੋ, ਹੁਣ ਆਪਾਂ ਨੇ ਉੱਧਰੋਂ ਡਾਲਰ ਪਾਤੇ ਨੇ ਅਤੇ ਦੇਖੋ ਇੱਥੇ ਢਾਈ ਸੌ ਡਾਲਰ ਹੋ ਗਿਆ ਜੀ, ਜਿੱਥੇ ਡੇਢ ਸੌ ਕੰਪਨੀ ਦਾ ਦਿੱਤਾ ਹੋਇਆ ਅਤੇ ਸੌ ਡਾਲਰ ਆਪਣਾ ਜਿਹੜਾ ਆਪਾਂ ਨੇ ਲਾਇਆ ਸੀਗਾ ਉਹ ਆ ਗਿਆ। ਅਤੇ ਦੇਖੋ, ਹੁਣ ਆਪਾਂ ਨੇ ਜਿਹੜਾ ਡੇਲੀ ਸਵੇਰੇ ਕੰਮ ਕਰਨਾ ਉਹ ਇਹ ਕਰਨਾ ਕਿ ਆਪਾਂ ਨੇ ਰਿਜ਼ਰਵ 'ਤੇ ਜਾਣਾ, ਰਿਜ਼ਰਵ 'ਤੇ ਜਾ ਕੇ ਕਨਫਰਮ ਕਰਨਾ। ਇਹ ਦੇਖੋ, ਥੋੜ੍ਹਾ ਇਹਦੀ ਵੇਟ ਕਰਨੀ ਹੈ, ਜ਼ਿਆਦਾ ਇੱਥੇ ਨਹੀਂ ਪੈਨਿਕ ਹੋਣਾ ਜਾਂ ਕਾਹਲੀ ਨਹੀਂ ਕਰਨੀ। ਦੇਖੋ, ਇਸ ਤਰ੍ਹਾਂ ਜਾ ਕੇ ਇਹਨੂੰ ਕਲੈਕਟ ਓਕੇ ਕਰ ਦੇਣਾ। ਫਿਰ ਆਪਾਂ ਨੇ ਕਲੈਕਟ 'ਤੇ ਜਾਣਾ ਹੈ। ਉੱਥੇ ਕਨਫਰਮ ਕਰਨ ਤੋਂ ਬਾਅਦ ਫਿਰ ਅਸੀਂ ਕਲੈਕਟ 'ਤੇ ਗਏ ਅਤੇ ਕੀ ਹੁੰਦਾ, ਕਈ ਵਾਰੀ ਨਾ ਥੋੜ੍ਹਾ ਸਰਵਰ ਡਾਊਨ ਹੁੰਦਾ, ਤਾਂ ਕਰਕੇ ਵੀ ਇੱਕ ਦੋ ਮਿੰਟ ਲੈ ਲੈਂਦਾ। ਸੋ ਇੱਥੇ ਕਾਹਲੀ ਨਹੀਂ ਕਰਨੀ ਕਿਉਂਕਿ ਜਿਹੜਾ ਪੈਸਿਆਂ ਦਾ ਕੰਮ ਉਹ ਇੱਥੇ ਹੀ ਸਟਾਰਟ ਹੁੰਦਾ ਵੀ ਜੀ ਮੇਨ। ਅਤੇ ਦੇਖੋ, ਆਪਾਂ ਨੇ ਉੱਥੇ ਰਿਜ਼ਰਵ 'ਤੇ ਜਾ ਕੇ ਨੀਚੇ ਰਿਜ਼ਰਵ ਲਿਖਿਆ ਹੋਇਆ, ਦੇਖੋ ਮਾਈ ਰਿਜ਼ਰਵ ਲਿਖਿਆ। ਦੇਖੋ, ਇੱਥੇ ਟਾਈਮਿੰਗ ਚੱਲ ਗਈ ਹੈ। ਇਹ ਟਾਈਮਿੰਗ ਦਾ ਮਤਲਬ ਹੈ ਕਿ ਹੁਣ ਸਵੇਰੇ ਸਾਢੇ ਪੰਜ ਵਜੇ ਤੋਂ ਬਾਅਦ ਦੁਬਾਰਾ ਫਿਰ ਕਰਾਂਗੇ। ਦੇਖੋ, ਹੁਣ ਉੱਥੇ ਸੈੱਲ ਦੀ ਆਪਸ਼ਨ ਆ ਗਈ। ਕਲੈਕਟ 'ਚ ਜਾ ਕੇ ਹੁਣ ਆਪਾਂ ਨੇ ਉੱਥੇ ਉਹਨੂੰ ਸੈੱਲ ਕਰਤਾ। ਹੁਣ ਸੈੱਲ ਕਰਨ ਤੋਂ ਬਾਅਦ ਇਹ ਮੈਚਿੰਗ ਹੋ ਰਿਹਾ। ਇਹ ਇਹ ਕੰਪਨੀ ਦਾ ਆਪਣਾ ਪ੍ਰੋਸੈਸ ਆ, ਆਪਾਂ ਇਹਦੇ 'ਚ ਕੁਛ ਨਹੀਂ ਕਰਨਾ। ਦੇਖੋ, ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਜੀ ਚਾਰ ਪੁਆਇੰਟ ਪੱਚੀ ਜਿਹੜੇ ਡਾਲਰ ਨੇ ਉਹ ਅੱਜ ਦੀ ਇਨਕਮ ਹੈ ਜਿਹੜੀ ਉਹ ਆਪਾਂ ਨੂੰ ਹੋਈ ਹੈ। ਅਤੇ ਇਹ ਹੈ ਜੀ ਇਹਦਾ ਪੂਰਾ ਪ੍ਰੋਸੈਸ। ਹੁਣ ਆਪਾਂ ਨੇ ਇਹਦੇ ਵਿੱਚ ਮੰਨ ਲਓ ਇੱਕ ਅਥੈਂਟੀਕੇਟਰ ਐਡ ਕਰਨਾ ਤਾਂ ਕਿ ਤੁਹਾਡਾ ਕੋਈ ਜਿਹੜੀ ਪੇਮੈਂਟ ਆ ਉਹਨੂੰ ਗਲਤ ਬੰਦਾ ਕਢਾ ਨਾ ਸਕੇ ਅਤੇ ਹੈ ਨਾ ਕੋਈ ਹੋਰ ਅਲੱਗ ਤਰੀਕੇ ਨਾਲ ਤੁਹਾਡੇ ਨਾਲ ਫਰੋਡ ਨਾ ਕਰ ਸਕੇ। ਤਾਂ ਇਹ ਇੱਥੇ ਆਪਾਂ ਨੇ ਅਥੈਂਟੀਕੇਟਰ ਐਪ ਭਰ ਲੈਣੀ ਹੈ ਅਤੇ ਅਥੈਂਟੀਕੇਟਰ ਨੂੰ ਆਪਾਂ ਇੰਸਟਾਲ ਕਰ ਲੈਣਾ।
ਗੂਗਲ ਅਥੈਂਟੀਕੇਟਰ ਭਰਾਂਗੇ ਤਾਂ ਉਹ ਖੁੱਲ੍ਹ ਜਾਣਾ। ਅਤੇ ਦੇਖੋ ਇੱਥੇ ਗੈਟ ਸਟਾਰਟ ਕਰਕੇ ਆਪਾਂ ਜਿਹੜੀ ਮੇਲ I D ਉਹਦੇ ਵਿੱਚ ਪਾਈ ਹੈ, ਇਹ ਧਿਆਨ ਰੱਖਣਾ ਕਿ ਉਹੀ ਮੇਲ I D ਨਾਲ ਆਪਾਂ ਇੱਥੇ ਕੰਟੀਨਿਊ ਕਰਨਾ। ਇਹ ਸਿਕਿਉਰਿਟੀ ਰੀਜ਼ਨ ਕਰਕੇ ਇਹਨੇ ਬਲੈਂਕ ਹੋ ਜਾਂਦਾ ਤਾਂ ਕਿ ਨਾ ਕਿਸੇ ਨੂੰ ਪਤਾ ਲੱਗੇ। ਇਹਨਾਂ ਦਾ ਆਪਣਾ ਸਿਕਿਉਰਿਟੀ ਦਾ ਸਿਸਟਮ ਹੈ, ਇਹ ਤੁਹਾਡੇ ਕੋਲ ਹੀ ਨਹੀਂ ਹੋਣਾ ਕਿਉਂਕਿ ਸਿਕਿਉਰਿਟੀ ਕਰਕੇ ਨਹੀਂ ਇਹ ਦਿਖਾਉਂਦਾ। ਸੋ ਦੇਖੋ ਹੈ ਨਾ ਇਹ ਹੁਣ ਆਪਾਂ ਨੇ ਕੀ ਕਰਨਾ ਹੈ, ਹੁਣ ਆਪਾਂ ਨੇ ਜਾਣਾ ਇਹਦੀ ਸੈਟਿੰਗ ਦੇ ਵਿੱਚ। ਦੇਖੋ ਹੁਣ ਆਪਾਂ ਇਹਦੀ ਸੈਟਿੰਗ 'ਚ ਗਏ, ਸੈਟਿੰਗ 'ਚ ਵੀ ਜਾ ਸਕਦੇ ਹੋ ਜਾਂ ਸਿੱਧਾ ਵਿਡਰਾ ਦੇ ਸੈਕਸ਼ਨ 'ਚ ਵੀ ਜਾ ਸਕਦੇ ਹੋ। ਜਦੋਂ ਤੁਸੀਂ ਵਿਡਰਾ 'ਚ ਜਾ ਕੇ ਵੀ ਐਂਟਰ ਮਾਰੋਗੇ ਤਾਂ ਉੱਥੇ ਇਹਨਾਂ ਨੇ ਦੇਖੋ ਇੱਥੇ ਐਡਰੈਸ ਐਡ ਹੁੰਦੇ ਨੇ, ਐਡਰੈਸ ਐਡ ਹੁਣ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਜਿਹੜਾ ਇਹ ਮੈਸੇਜ ਫਲੈਸ਼ ਹੁੰਦਾ ਤਾਂ ਇਹਨੂੰ ਤੁਸੀਂ ਕਾਟੀ ਤੋਂ ਕੱਟ ਸਕਦੇ ਹੋ। ਇਹ ਦੱਸਦੇ ਆ ਕਿ ਅੱਜ ਇਹ ਸਕੀਮ ਹੈ, ਅੱਜ ਇਹ ਸਕੀਮ ਹੈ। ਸੋ ਹੈ ਨਾ ਤੁਸੀਂ ਉਹਨੂੰ ਰੀਡ ਵੀ ਕਰ ਸਕਦੇ ਹੋ ਅਤੇ ਉਹਨੂੰ ਕੱਟ ਵੀ ਸਕਦੇ ਹੋ। ਸੋ ਆਪਾਂ ਦੁਬਾਰਾ ਸੈਟਿੰਗ 'ਚ ਹੀ ਜਾਣਾ ਹੈ ਅਤੇ ਵਿਡਰਾ ਦੇ ਸੈਕਸ਼ਨ 'ਚ ਜਾ ਕੇ ਦੇਖੋ ਇੱਥੇ ਉਹਨਾਂ ਨੇ ਹੁਣ ਇੱਥੇ ਆਪਾਂ ਨੇ ਗੂਗਲ ਅਥੈਂਟੀਕੇਟਰ ਨੂੰ ਬਾਊਂਡ ਕਰਨਾ ਹੈ। ਤਾਂ ਇੱਥੇ ਦੇਖੋ ਜਿਹੜਾ ਕੀ ਹੈ ਇਹਨੂੰ ਕਾਪੀ ਕਰ ਲੈਣਾ ਆਪਾਂ ਨੇ। ਇਹਨੂੰ ਕੀ ਨੂੰ ਕਾਪੀ ਕਰਕੇ ਆਪਾਂ ਨੇ ਅਥੈਂਟੀਕੇਟਰ 'ਚ ਜਾ ਕੇ ਹੁਣ ਦੇਖੋ ਉੱਪਰ ਆਪਾਂ ਨੇ ਇੱਕ ਨਾਮ ਦੇ ਦੇਣਾ ਇਹਨੂੰ, ਜਿਵੇਂ ਕਿ ਮੈਂ ਦਿੱਤਾ ਐਨ ਐਫ ਟੀ ਟੀ, ਅਤੇ ਇੱਥੇ ਉਹ ਜਿਹੜਾ ਕਾਪੀ ਕੀਤਾ ਸੀਗਾ ਉਹਨੂੰ ਪੇਸਟ ਕਰ ਦੇਣਾ। ਤਾਂ ਹੁਣ ਇੱਥੇ ਇੱਕ ਜਿਹੜਾ ਦੇਖੋ ਆਪਾਂ ਉੱਧਰੋਂ ਮੇਲ 'ਤੇ ਪਾਸਵਰਡ ਨੂੰ ਵੀ ਗੈਟ ਕਰ ਦੇਣਾ। ਹੁਣ ਇੱਕ ਮੇਲ 'ਤੇ ਪਾਸਵਰਡ ਗਿਆ ਤਾਂ ਸਭ ਤੋਂ ਪਹਿਲਾਂ ਆਪਾਂ ਮੇਲ ਵਾਲਾ ਹੀ ਪਾਸਵਰਡ ਚੱਕਦੇ ਹਾਂ, ਕਿਉਂਕਿ ਅਥੈਂਟੀਕੇਟਰ ਦਾ ਪਾਸਵਰਡ ਆ ਜਿਹੜਾ ਉਹ ਐਕਸਪਾਇਰ ਹੋ ਜਾਂਦਾ ਉਹ ਥੋੜ੍ਹੇ ਟਾਈਮ ਲਈ ਹੁੰਦਾ, ਅਤੇ ਜਿਹੜਾ ਮੇਲ ਦਾ ਪਾਸਵਰਡ ਹੁੰਦਾ ਉਹ ਓ ਟੀ ਪੀ ਹੁੰਦਾ ਉਹ ਪੰਦਰਾਂ ਕੁ ਮਿੰਟ ਲਈ ਵੈਲਿਡ ਹੁੰਦਾ। ਤਾਂ ਦੇਖੋ ਆਪਾਂ ਨੂੰ ਹੁਣ ਦੋਨੋਂ ਹੀ ਜਿਹੜੇ ਓ ਟੀ ਪੀ ਸੀਗੇ ਉਹ ਰਿਸੀਵ ਹੋ ਗਏ। ਦੇਖੋ ਹਾਲੇ ਤੱਕ ਜਿਹੜਾ ਮੇਲ 'ਤੇ ਹੈ ਉਹ ਨਹੀਂ ਗਿਆ, ਤਾਂ ਕਰਕੇ ਆਪਾਂ ਅਥੈਂਟੀਕੇਟਰ ਦਾ ਭਰਿਆ, ਪਰ ਉਹ ਨਹੀਂ ਚੱਲੂਗਾ ਉਦੋਂ ਤੱਕ, ਉਹ ਆਪਾਂ ਨੂੰ ਬਦਲਣਾ ਪੈਣਾ, ਕਿਉਂਕਿ ਅਥੈਂਟੀਕੇਟਰ ਦਾ ਜਦੋਂ ਵੀ ਹਰਾ ਹੋਣ ਤੋਂ ਬਾਅਦ ਇਹਨੇ ਦੁਬਾਰਾ ਲਾਈਨ 'ਚ ਚਾਲੂ ਹੋਣਾ ਤਾਂ ਉਹ ਜਿਹੜਾ ਪਹਿਲਾਂ ਵਾਲਾ ਓ ਟੀ ਪੀ ਆ ਉਹ ਕੈਂਸਲ ਹੈ। ਅਤੇ ਦੇਖੋ ਹੁਣ ਆਪਾਂ ਦੁਬਾਰਾ ਓ ਟੀ ਪੀ ਲੈਣਾ ਉੱਧਰੋਂ, ਆਪਣੀ ਮੇਲ 'ਤੇ ਓ ਟੀ ਪੀ ਗਿਆ ਨਹੀਂ, ਹੁਣ ਉਹ ਮੇਲ 'ਤੇ ਓ ਟੀ ਪੀ ਆ ਜਾਂਦਾ ਅਤੇ ਆਪਾਂ ਉਹ ਓ ਟੀ ਪੀ ਭਰ ਕੇ ਅਥੈਂਟੀਕੇਟਰ ਦਾ ਓ ਟੀ ਪੀ ਭਰ ਕੇ ਆਪਾਂ ਇਹਨੂੰ ਸੇਵ ਕਰ ਦਾਂਗੇ ਤਾਂ ਆਪਣਾ ਬਾਊਂਡ ਹੋ ਜਾਣਾ ਇਹਦੇ 'ਚ ਅਥੈਂਟੀਕੇਟਰ। ਸੋ ਵੀਰ ਜੀ ਕੱਲੀ ਕੱਲੀ ਗੱਲ ਨੂੰ, ਕੱਲੀ ਕੱਲੀ ਚੀਜ਼ ਨੂੰ ਬੜੇ ਤਰੀਕੇ ਨਾਲ ਸਮਝਾ ਰਿਹਾ ਮੈਂ, ਬੜੇ ਟਾਈਮ ਦੇ ਕੇ ਸਮਝਾ ਰਿਹਾ। ਅਤੇ ਇਹਨੂੰ ਵੀਰ ਜੀ ਹੈ ਨਾ ਪਲੀਜ਼ ਸਕਿੱਪ ਕਰਕੇ ਨਾ ਦੇਖਿਓ, ਕੱਲੀ ਕੱਲੀ ਚੀਜ਼ ਨੂੰ ਸਮਝੋ।
ਅਤੇ ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਹੈ। ਅਤੇ ਜਿਹੜਾ ਜਦੋਂ ਤੁਸੀਂ ਮੰਨ ਲਓ ਉਹਨੂੰ ਜੁਆਇਨ ਕਰਨਾ ਤਾਂ ਪਲੀਜ਼ ਨਾ ਮੈਂ ਸਾਡੇ ਰੈਫਰ ਲਿੰਕ ਨਾਲ ਹੀ ਜੁਆਇਨ ਕਰੋ, ਤਾਂ ਕਿ ਸਾਨੂੰ ਵੀ, ਅਸੀਂ ਵੀ ਮੋਟੀਵੇਟ ਹੋਈਏ, ਅਸੀਂ ਅੱਗੇ ਤੋਂ ਫੇਰ ਇਹੋ ਜਿਹੇ ਕੰਸੈਪਟ ਲੈ ਕੇ ਆਈਏ ਤੁਹਾਡੇ ਲਈ, ਹੈ ਨਾ, ਵਧੀਆ ਵਧੀਆ ਕੰਸੈਪਟ ਲੈ ਕੇ ਆਈਏ, ਤਾਂ ਕਿ ਤੁਸੀਂ ਵਧੀਆ ਵਧੀਆ ਕੰਸੈਪਟਾਂ 'ਚ ਕੰਮ ਕਰਕੇ ਪੈਸੇ ਕਮਾ ਸਕੋ। ਅਤੇ ਮੇਰਾ ਜਿਹੜਾ ਮੰਨ ਲਓ ਦੰਦੀਵਾਲ ਬਲੌਗਰ ਦਾ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ, ਮੈਂ ਉਹ ਵੀ ਨੀਚੇ ਮੈਂਸ਼ਨ ਕਰ ਦੂੰਗਾ। ਕਿਸੇ ਨੇ ਕੋਈ ਸਵਾਲ ਕਰਨਾ ਤਾਂ ਮੈਨੂੰ ਉਹਦੇ 'ਤੇ ਕਰ ਸਕਦਾ, ਤਾਂ ਮੈਂ ਉਹਦੇ 'ਤੇ ਉਹਦਾ reply hundred one one percent ਕਰੂੰਗਾ, ਸੌ ਪਰਸੈਂਟ ਮੈਂ ਜਵਾਬ ਦੇਊਂਗਾ। ਅਤੇ ਤੁਸੀਂ ਮੈਨੂੰ ਕਮੈਂਟ 'ਚ ਵੀ ਪੁੱਛ ਸਕਦੇ ਹੋ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡਾ ਕਮੈਂਟਾਂ 'ਚ ਵੀ ਜਵਾਬ ਦੇ ਸਕਾਂ। ਅਤੇ ਦੇਖੋ ਇਹਦੇ 'ਚ ਵੀ ਜੀ ਉਹ ਆਪਣਾ ਹੁਣ ਜਿਹੜਾ ਉਹਨੂੰ ਆਪਾਂ ਬੌਂਡ ਕਰਤਾ ਹੈ, ਦੇਖੋ ਸਕਸੈਸਫੁਲ ਬੌਂਡ ਹੋ ਚੁੱਕਿਆ ਹੈ। ਅਤੇ ਇਸ ਤੋਂ ਬਾਅਦ ਆਪਾਂ ਇਹਦੇ 'ਚ ਹੁਣ ਜਿਹੜਾ ਵਿਡਰਾ ਦਾ ਪਾਸਵਰਡ ਹੈ ਹੁਣ ਉਹ ਲਾਉਣਾ ਹੈ, ਵੀ ਆਪਾਂ ਨੇ ਜਿਹੜੇ ਡਾਲਰ ਲਾ ਤਾਂ ਦਿੱਤੇ, ਹੁਣ ਆਪਾਂ ਨੇ ਕਢਾਵਾਂਗੇ ਕਾਹਦੇ 'ਚ, ਤਾਂ ਉਹਦੇ ਲਈ ਆਪਾਂ ਟਰਸਟ ਵਾਲਟ ਡਾਊਨਲੋਡ ਕਰ ਸਕਦੇ ਹਾਂ ਜੀ। ਜੇਕਰ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਟਰਸਟ ਵਾਲਟ 'ਤੇ ਮੈਨੂੰ ਤੁਸੀਂ ਕਮੈਂਟਾਂ 'ਚ ਲਿਖੋਗੇ ਤਾਂ ਮੈਂ ਟਰਸਟ ਵਾਲਟ ਵੀ ਉਹਦੇ 'ਤੇ ਵੀ ਵੀਡੀਓ ਬਣਾ ਦੂੰਗਾ ਕਿ ਟਰਸਟ ਵਾਲਟ ਨੂੰ ਕਿਵੇਂ ਕ੍ਰੀਏਟ ਕਰੀਏ। ਇਹਦੇ 'ਚ ਇੱਕ ਚੀਜ਼ ਧਿਆਨ ਰੱਖਣੀ ਹੈ ਆਪਾਂ ਨੇ, ਦੇਖੋ ਸਭ ਤੋਂ ਜਾ ਕੇ ਉੱਪਰ ਜਦੋਂ ਪਲੱਸ ਦੇ ਨਿਸ਼ਾਨ 'ਤੇ ਆਪਾਂ ਨੇ B N B smart chain ਹੀ ਪਹਿਲਾਂ ਆਪਾਂ ਨੇ ਦੇਖਣਾ। ਇਹਦੇ 'ਚ ਦੋ ਐਡਰੈਸ ਲੱਗਦੇ ਨੇ, ਇੱਕ ਬੀ ਐਨ ਬੀ ਦਾ, ਇੱਕ ਟਰੋਨ ਦਾ। ਇੱਥੇ ਦੇਖੋ ਬੀ ਈ ਪੀ ਟਵੰਟੀ ਹੈ, ਇਹ ਯੂ ਐਸ ਡੀ ਟੀ ਦਾ ਆਪਾਂ ਨੇ ਐਡਰੈਸ ਰਿਸੀਵ ਦਾ ਕਾਪੀ ਕਰਨਾ। ਰਿਸੀਵ ਦਾ ਕਾਪੀ ਕਰਕੇ ਆਪਾਂ ਉਹਦੇ ਵਿਡਰਾ ਦੇ ਸੈਕਸ਼ਨ 'ਚ ਜਾ ਕੇ ਐਨ ਐਫ ਟੀ ਟ੍ਰੇਜਰ ਦੇ ਆਪਾਂ ਵਿਡਰਾ ਦੇ ਸੈਸ਼ਨ 'ਚ ਗਏ। ਵਿਡਰਾ ਦੇ ਸੈਕਸ਼ਨ 'ਚ ਜਾ ਕੇ ਆਪਾਂ ਨੇ ਉੱਥੇ ਨੂੰ ਇੱਥੇ ਵੀ ਧਿਆਨ ਰੱਖਣਾ, ਆਪਾਂ ਉਹਨੂੰ U S D T T R C 'ਚ ਨਹੀਂ, ਇਹ ਬੀ ਈ ਪੀ ਟਵੰਟੀ 'ਚ ਪਹਿਲਾਂ ਐਡ ਕਰਨਾ ਆਪਾਂ ਨੇ। ਇੱਥੇ ਆਪਾਂ ਉਹਨੂੰ ਪੇਸਟ ਕਰ ਦਾਂਗੇ ਅਤੇ ਪੇਸਟ ਕਰਨ ਤੋਂ ਬਾਅਦ ਲੌਗਇਨ ਪਾਸਵਰਡ ਸੀ ਜਿਹੜਾ ਆਪਣਾ, ਆਪਾਂ ਨੂੰ ਉਹ ਅਤੇ ਮੇਲ I D 'ਤੇ ਇੱਕ ਓ ਟੀ ਪੀ ਜਾਣਾ ਉਹ ਅਤੇ ਅਥੈਂਟੀਕੇਟਰ ਵਾਲਾ, ਇਹ ਇਹ ਸਾਰੀਆਂ ਚੀਜ਼ਾਂ ਐਡ ਕਰਨ ਤੋਂ ਬਾਅਦ ਦੇਖੋ ਜਿਹੜਾ ਸਾਡਾ ਉੱਥੇ ਐਡਰੈਸ ਹੈ ਉਹ ਬਾਊਂਡ ਹੋ ਚੁੱਕਿਆ। ਉਹ ਵੀ ਇਕਹੱਤਰ ਘੰਟਿਆਂ ਬਾਅਦ ਦੁਬਾਰਾ ਅਸੀਂ ਦੂਜਾ ਐਡਰੈਸ ਹੈ ਜਿਹੜਾ ਉਹ ਐਡ ਕਰਨਾ ਪੈਣਾ। ਪਹਿਲਾਂ ਇੱਕ ਐਡਰੈਸ ਜ਼ਰੂਰੀ ਸੀਗਾ, ਹੁਣ ਦੋਨੋਂ ਹੀ ਕੰਪਲਸਰੀ ਕਰਤੇ ਨੇ, ਦੋਨੋਂ ਹੀ ਐਡਰੈਸ ਲਾਉਣੇ ਪੈਣੇ ਨੇ। ਪਹਿਲਾਂ ਇੱਕ ਲਾ ਕੇ ਚੱਲ ਜਾਂਦਾ ਸੀ। ਅਤੇ ਦੇਖੋ ਹੁਣ ਮੈਨੇ ਇਹ ਚੀਜ਼ ਕੀਤੀ ਹੈ ਅਤੇ ਇਹ ਐਡਰੈਸ ਵੀ ਜਿਹੜਾ ਹੁਣ ਆਲਰੇਡੀ ਬਾਉਂਡ ਹੋ ਚੁੱਕਿਆ। ਸੋ ਇੱਕ ਵਾਰ ਮੈਂ ਫਿਰ ਦੱਸਦਾ ਵੀ ਜੀ ਤੁਸੀਂ ਜਾਣਾ ਕਿੱਥੇ ਆ ਨਾ, ਕਿੱਦਾਂ ਇਸ ਐਪ ਨੂੰ ਕੰਮ ਕਰਨਾ। ਦੇਖੋ ਜਦੋਂ ਐਪ ਨੂੰ ਖੋਲ੍ਹਣਾ ਤਾਂ ਰਿਜ਼ਰਵ 'ਚ ਜਾ ਕੇ ਨੀਚੇ ਦੇਖੋ, ਮੈਂ ਦੁਬਾਰਾ ਫਿਰ ਰਿਪੀਟ ਕਰ ਰਿਹਾ, ਨੀਚੇ ਜਿਹੜਾ ਰਿਜ਼ਰਵ ਦੀ ਆਪਸ਼ਨ ਹੈ ਰਿਜ਼ਰਵ 'ਤੇ ਜਾਣਾ।
ਇਹ ਦੇਖੋ, ਨੀਚੇ ਮੈਂ ਰਿਜ਼ਰਵ ਤੇ ਰਿਜ਼ਰਵ ਤੇ ਜਾ ਕੇ ਇਹਨੂੰ ਕਾਟੀ ਤੋਂ ਕੱਟ ਦੇਣਾ, ਰਿਜ਼ਰਵ ਤੇ ਕਲਿੱਕ ਕਰਨਾ, ਇੱਥੇ ਟਾਈਮ ਚੱਲਣਾ ਚਾਹੀਦਾ। ਕਲੈਕਟ 'ਚ ਜਾ ਕੇ ਸੈੱਲ ਕਰ ਦਿਓ। ਸੈੱਲ ਤੋਂ ਬਾਅਦ ਇੱਥੇ ਕਾਟੀ ਆ ਜਾਣੀ ਹੈ। ਟੂ ਡੇਜ਼ ਜਾਓ, ਟੂ ਡੇਜ਼ ਤੁਹਾਡਾ ਆਰਡਰ ਆ ਜਾਣਾ ਜਾਂ ਇੱਧਰ ਵੀ ਕਾਟੀ ਆ ਜਾਣੀ ਹੈ। ਅਤੇ ਉਹ ਦੋਨੋਂ ਚੀਜ਼ਾਂ, ਇਹ ਤਿੰਨੋਂ ਚੀਜ਼ਾਂ ਤੁਹਾਡੀਆਂ ਹੋ ਗਈਆਂ। ਹੁਣ ਇਹਦੇ 'ਚ ਹੋਰ ਕੁਛ ਨਹੀਂ ਕਰਨਾ। ਇਹ ਇੱਕ ਦਿਨ ਵਿੱਚ ਦੀ ਸਿਰਫ ਚੌਵੀ ਘੰਟਿਆਂ ਵਿੱਚ ਦੀ ਇੱਕ ਵਾਰ ਤੁਸੀਂ ਇਹ ਹੀ ਕੰਮ ਕਰਨਾ ਹੈ ਜਿਹਦੇ ਨਾਲ ਤੁਹਾਨੂੰ ਡਾਲਰ ਰਿਸੀਵ ਹੋਣੇ ਹੈ। ਜਿਵੇਂ ਕਿ ਹੁਣ ਆਪਾਂ ਨੂੰ ਇਹਦੇ ਚਾਰ ਪੁਆਇੰਟ ਪੱਚੀ ਡਾਲਰ ਮਿਲੇ ਨੇ ਅਤੇ ਹੁਣ ਇਹ ਸੌ ਦੀ I D ਹੈ ਤਾਂ ਇਹਦੇ 'ਚ ਇੱਕ ਲੱਖ ਰੁਪਈਏ ਤੱਕ ਆਉਣਾ ਹੈ। ਦੇਖੋ, ਉਸ ਤੋਂ ਬਾਅਦ ਤੁਸੀਂ ਇਹਨੂੰ ਹੋਮ ਸਕਰੀਨ 'ਤੇ ਵੀ ਯੂਜ਼ ਕਰ ਸਕਦੇ ਹੋ। ਜੇਕਰ ਨਹੀਂ ਕਰਨਾ ਤਾਂ ਤੁਸੀਂ ਇਹਨੂੰ ਪਲੇ ਸਟੋਰ ਤੋਂ ਇੰਸਟਾਲ ਵੀ ਕਰ ਸਕਦੇ ਹੋ। ਤਾਂ ਉੱਥੇ ਟ੍ਰੇਜ਼ਰ ਐਨ ਐਫ ਟੀ ਦੇ ਨਾਂ 'ਤੇ ਹੈ, ਇੰਸਟਾਲ ਕਰੋਗੇ ਤਾਂ ਉੱਥੇ ਜਿੱਥੇ ਰੈਫਰ ਕੋਡ ਦੀ ਆਪਸ਼ਨ ਮੰਗੇਗਾ ਤਾਂ ਉੱਥੇ ਮੈਂ ਤੁਹਾਨੂੰ ਆਪਣਾ ਰੈਫਰ ਕੋਡ ਆ ਜਿਹੜਾ ਉਹ ਮੇਰੀ ਵੀਡੀਓ ਦੀ ਸਕਰੀਨ ਦੇ ਉੱਤੇ ਚੱਲ ਰਿਹਾ, ਇਹਨੂੰ ਤੁਸੀਂ ਉਹਦੇ 'ਚ ਐਡ ਕਰਕੇ ਮੰਨ ਲਓ ਉੱਥੋਂ ਸਾਡਾ ਰੈਫਰ ਲਿੰਕ ਜਦੋਂ ਪਾਉਂਗੇ ਤਾਂ ਤੁਹਾਨੂੰ ਡੇਢ ਸੌ ਡਾਲਰ ਹੈ ਜਿਹੜਾ ਉਹ ਮਿਲ ਜਾਣਾ ਨਾਲ। ਅਤੇ ਦੇਖੋ, ਇਹਨੂੰ ਤੁਸੀਂ ਐਪ ਨੂੰ ਵੀ ਇੰਸਟਾਲ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਐਪ ਵੀ ਇੰਸਟਾਲ ਕਰਕੇ ਦਿਖਾ ਰਿਹਾ ਵੀਰੇ। ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਵੀ ਦਿੱਕਤ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ 'ਚ ਆਪਣਾ ਕੋਈ ਵੀ ਸਵਾਲ ਆ ਜਿਹੜਾ ਉਹ ਲਿਖ ਸਕਦੇ ਹੋ, ਤਾਂ ਮੈਂ ਉਹਦਾ ਜਵਾਬ ਤੁਹਾਨੂੰ ਹੰਡਰਡ ਪੁਆਇੰਟ ਵਨ ਪਰਸੈਂਟ ਦੇਊਂਗਾ। ਅਤੇ ਮੇਰੇ Telegram ਚੈਨਲ ਦਾ ਵੀ ਲਿੰਕ ਮੈਂ ਨੀਚੇ ਦਿੱਤਾ, ਮੈਂਸ਼ਨ ਕੀਤਾ, ਤੁਸੀਂ ਉਹਦੇ 'ਤੇ ਵੀ ਮੈਨੂੰ ਆਪਣਾ ਮੈਸੇਜ ਭੇਜ ਸਕਦੇ ਹੋ। ਸੋ ਕੋਈ ਵੀ ਸਵਾਲ ਹੈ ਵੀਰੇ, ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ। ਉਦੋਂ ਤੱਕ ਲਈ ਆਪਾਂ ਮਿਲਦੇ ਹਾਂ ਕਿਸੇ ਨਵੇਂ ਕੰਸੈਪਟ ਨਾਲ। ਸੋ ਉਦੋਂ ਤੱਕ ਲਈ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਜੇ ਵੀਰ ਜੀ ਫਿਰ ਵੀ ਕਿਸੇ ਨੂੰ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਮੇਰੇ ਟੈਲੀਗ੍ਰਾਮ 'ਤੇ ਜਾਂ ਕਮੈਂਟਾਂ 'ਚ ਆਪਣਾ ਲਿਖ ਕੇ ਮੈਸੇਜ ਲਿਖੋ, ਤਾਂ ਮੈਂ ਉਹਦਾ ਜਿਹੜਾ ਰਿਪਲਾਈ ਆ ਉਹ ਹੰਡਰਡ ਪੁਆਇੰਟ ਵਨ ਪਰਸੈਂਟ ਕਰੂੰਗਾ ਹੀ ਕਰੂੰਗਾ। ਅਤੇ ਦੇਖੋ, ਮੈਂ ਇਹਦੇ 'ਚ ਵੀ ਤੁਹਾਨੂੰ ਦੱਸ ਰਿਹਾ, ਇਹ ਰੈਫਰ ਲਿੰਕ ਆ ਜਾਂਦਾ ਵੀਰ ਜੀ। ਇਹ ਐਪ ਖੋਲ੍ਹ ਕੇ ਮੈਂ ਤੁਹਾਨੂੰ ਦਿਖਾਈ ਹੈ ਕਿ ਇੱਥੇ ਸਿਰਫ ਫਿਰ ਤੁਹਾਨੂੰ ਰੈਫਰ ਲਿੰਕ ਦੇ ਅੰਦਰ U Q V K M three six one ਹੈ ਜਿਹੜਾ ਉਹ ਪੇਸਟ ਉਹ ਜ਼ਰੂਰ ਲਿਖ ਦੇਣਾ, ਠੀਕ ਹੈ। ਨਹੀਂ ਵੀ ਲਿਖੋਗੇ ਉਹਦੇ ਨਾਲ ਹੋਣਾ ਕੁਛ ਨਹੀਂ। ਦੇਖੋ, ਲਿਖੋਗੇ ਤਾਂ ਤੁਹਾਨੂੰ ਡੇਢ ਸੌ ਡਾਲਰ ਫਰੀ ਦਾ ਮਿਲ ਜਾਣਾ ਤਿੰਨ ਦਿਨ ਵਾਸਤੇ, ਨਹੀਂ ਲਿਖੋਗੇ ਤਾਂ ਵੀ ਕੋਈ ਇਸ਼ੂ ਨਹੀਂ ਵੀਰ ਜੀ। ਉਹ ਹੈ ਨਾ ਤੁਸੀਂ ਦੇਖਣਾ ਕਿ ਤੁਸੀਂ ਮੇਰੇ ਤੋਂ ਅੱਗੇ ਤੋਂ ਇਹੋ ਜਿਹੀਆਂ ਵਧੀਆ ਵਧੀਆ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਮੋਟੀਵੇਟ ਕਰੋ, ਅਤੇ ਤਾਂ ਕਿ ਮੈਂ ਅੱਗੇ ਨੂੰ ਹੋਰ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦਾ ਰਹਾਂ ਕਿ ਹਾਂ ਭਾਈਆਂ ਦਾ ਪਿਆਰ ਹੈ, ਮੈਂ ਉਹਨਾਂ ਨੂੰ ਦੱਸਦਾ ਰਹਾਂ ਕਿ ਆਹ ਚੀਜ਼ਾਂ ਆ ਰਹੀਆਂ ਮਾਰਕੀਟ 'ਚ ਅਤੇ ਤੁਸੀਂ ਇਹਨਾਂ 'ਚ ਕੰਮ ਕਰ ਸਕਦੇ ਹੋ। ਸੋ ਇਹ ਵੀਰ ਜੀ ਪੰਤਾਲੀ ਦਿਨਾਂ ਬਾਅਦ ਪੈਸੇ ਦੁੱਗਣੇ ਹੋ ਜਾਂਦੇ ਆ।